ਕਰਕੇ ਕੋਈ ਕਿਸੇ ਦਾ ਮਾਂ ਨਹੀਂ, ਕੋਈ ਪੁੱਤ ਨਹੀਂ, ਕੋਈ ਪਿਓ ਨਹੀਂ। ਗੁਰਬਾਣੀ ਨਹੀਂ ਮੰਨਦੀ। ਇਹ ਮੰਨ ਕੇ ਅਸੀਂ ਕਿਸਮ ਦਾ ਆਪਣੇ ਆਪ ਨੂੰ ਬੰਨ ਲਿਆ ਸੰਸਾਰ ਨਾਲ। ਇਹ ਖਿਆਲ ਨੇ ਸਾਨੂੰ ਬੰਨ ਦਿੱਤਾ ਸੰਸਾਰ ਨਾਲ। ਜਿੰਨਾ ਚਿਰ ਖਿਆਲ ਨਹੀਂ ਮਿਟਦਾ, ਸੰਸਾਰ ਨੂੰ ਮੋਹ ਤੋਂ ਖੁੱਲ ਨਹੀਂ ਸਕਦੇ, ਮੋਹ ਨਹੀਂ ਟੁੱਟ ਸਕਦਾ। ਮੋਹ ਉਦੋਂ ਟੁੱਟੂ ਜਦੋਂ ਇਹ ਗੱਲ ਦੀ ਸਮਝ ਆ ਗਈ ਸਾਨੂੰ, ਉਦੋਂ ਮੋਹ ਛੱਡਿਆ ਜਾਊਗਾ, ਮੋਹ ਢਿੱਲਾ ਪੈ ਜਾਊਗਾ।
ਕੌਣ ਕਪੂਤ ਪਿਤਾ ਕੋ ਕਾਕੋ, ਕੌਣ ਮਰੇ ਕੋ ਦੇ ਸੰਤਾਪੋ।
ਹੂੰ ਕੌਣ ਮਰਦਾ ਜਿਹਦਾ ਸੰਤਾਪ ਹੋ ਜਾਂਦਾ, ਸਾਨੂੰ ਦੁੱਖ ਹੁੰਦਾ, ਖੜਾ ਹੋ ਜਾਂਦਾ? ਮਰਦਾ ਹੀ ਕੋਈ ਨਹੀਂ ਹੈਗਾ। ਦੁੱਖ ਜ਼ਰੂਰ ਹੁੰਦਾ ਹੈ, ਦੁੱਖ ਤਾਂ ਹੁੰਦਾ ਹੈ, ਪਰ ਮਰਦਾ ਤਾਂ ਕੋਈ ਹੈ ਉਹ ਨਹੀਂ। ਨਾ ਕੋਈ ਪਿਓ ਮਰਦਾ, ਨਾ ਕਿਸੇ ਦਾ ਕੋਈ ਪੁੱਤ ਮਰਦਾ। ਪਹਿਲੀ ਗੱਲ ਤਾਂ ਪੁੱਤ ਹੈ ਉਹ ਨਹੀਂ, ਜਾਂ ਹੈ ਨਹੀਂ ਤਾਂ ਮਰਿਆ ਕੌਣ? ਫਿਰ ਜਿਹਨੂੰ ਤੁਸੀਂ ਮਰਿਆ ਕਹਿੰਦੇ, ਉਹ ਵੀ ਮਰਿਆ ਹੀ ਨਹੀਂ ਹੈ। ਉਹ ਵੀ ਸਾਨੂੰ ਭਰਮ ਹੈ ਮਰੇ ਦਾ। ਸਾਨੂੰ ਪੜ੍ਹਾਈ ਪੁੱਠੀ ਪੜ੍ਹਾਤੀ ਵੀ ਮਰ ਗਿਆ ਹੈ। ਮਰਿਆ ਨਹੀਂ ਹੈ, ਆਤਮਾ ਨਹੀਂ ਮਰਦੀ। ਇਹ ਵੀ ਕਹੀ ਜਾਂਦੇ ਸਾਰੇ ਧਰਮ।
ਹਰ ਠੱਗ ਜਗ ਕੋ ਠਗੌਰੀ ਲਾਈ,
ਹਰ ਦਾ ਠੱਗ ਹੈ, ਉਹਨੇ ਜੱਗ ਨੂੰ ਠਗੌਰੀ ਲਾਤੀ। ਠਗੌਰੀ ਕੀ ਲਾਈ ਹੈ? ਪੈਦਾ ਕਰਨਾ ਸੀ ਉਹਨੇ। ਇਹਨੂੰ ਕਹਤਾ ਯਾਰ ਤੂੰ ਮੇਰਾ ਇੰਨਾ ਕੰਮ ਕਰ ਦੇ। ਇਹਨੂੰ ਮਨਾ ਲਿਆ, ਇਹ ਮੰਨ ਗਿਆ ਵੀ ਚੱਲ। ਉਹਨੇ ਉਹਨੂੰ ਪੁੱਤ ਮੰਨਣ ਲੱਗ ਗਿਆ, ਉਹ ਪਿਓ ਮੰਨਣ ਲੱਗ ਗਿਆ, ਉਹ ਠੱਗੀ 'ਚ ਫਸ ਗਿਆ। ਡਿਊਟੀ ਉਹਦੀ ਸੀ, ਸਾਰਾ ਕਰਾ ਲਈਏ ਤੇ ਇਹਨੂੰ ਐਸਾ ਮੋਹ ਪਿਆ, ਇਹ ਵਿਚਾਰਾ ਉਲਝ ਗਿਆ। ਹਰ ਠੱਗ ਹੈ, ਕਹਿੰਦੇ ਜੱਗ ਨੂੰ ਠਗੌਰੀ ਲਾਈ ਹੋਈ ਹੈ। ਇਹ ਸਮਝਾ ਕੇ ਬਾਪ ਨਾਲ ਤਾਂ ਕਹਿੰਦੇ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਨਾਲੇ ਆਪ ਮਾਤਾ ਪਿਤਾ ਬਣੀ ਜਾਂਦੇ। ਦੇਖੋ ਉਧਰੋਂ ਜਦ ਆਪ ਪੜਾਉਂਦਾ, ਪੜ੍ਹਾਈ ਕਰਾਉਂਦਾ ਗੁਰਬਾਣੀ ਦੀ, ਜਦੋਂ ਆਪ ਗਿਆਨ ਦਿੰਦਾ ਫਿਰ ਆਪ ਮਾਤਾ ਪਿਤਾ ਬਣ ਜਾਂਦਾ। ਕੰਮ ਅਸੀਂ ਕਰਦੇ ਹਾਂ ਮਾਤਾ ਪਿਤਾ ਵਾਲੇ, ਸਾਰੇ ਕੰਮ ਸਾਤੇ ਲੈਂਦਾ। ਦਰਗਾਹ 'ਚ ਮੰਨਦਾ ਨਹੀਂ ਸਾਨੂੰ ਮਾਤਾ ਪਿਤਾ, ਇੱਥੇ ਸਾਰਾ ਕੰਮ ਸਾਡੇ ਜੁਮੇ ਮਾਤਾ ਪਿਤਾ ਵਾਲਾ, ਡਿਊਟੀ ਅਸੀਂ ਕਰਦੇ ਹਾਂ। ਅਸੀਂ ਤਾਂ ਡਿਊਟੀ ਕਰਦੇ ਹਾਂ ਤਾਂ ਆਖਰੇ ਮੰਨਦੇ ਹਾਂ ਨਾ ਭਾਈ ਨਿਆਣੇ ਪਾਲੇ ਨਹੀਂ ਹਨ, ਤੂੰ ਪਾਲ ਫਿਰ। ਉਦੋਂ ਕਹਿੰਦਾ ਕੋਈ ਕਿਸੇ ਦਾ ਮਾਂ ਨਹੀਂ, ਕਿਸੇ ਦਾ ਪਿਓ ਨਹੀਂ, ਇਹ ਨਹੀਂ ਉਹ ਨਹੀਂ। ਇਸ ਕਰਕੇ ਕੁਝ ਸੱਚ ਹੈ ਜੋ ਅਸੀਂ ਕਰਦੇ ਹਾਂ, ਦੇਖਦੇ ਹਾਂ, ਉਹਦੇ ਨਾਲ ਮੋਹ ਪੈਦਾ ਹੋ ਜਾਂਦਾ ਹੈ।
ਜਗ ਕੋ ਠਗੌਰੀ ਲਾਈ।
ਉਹ ਮੁਰਗਾ ਪਾਲ ਲਈ, ਉਹਨੂੰ ਵੱਢਣ ਨੂੰ ਜੀ ਨਹੀਂ ਕਰਦਾ ਆਪ ਘਰ ਦਾ ਪਾਲਿਆ ਹੋਇਆ, ਸਮਝੇ? ਬੱਕਰਾ ਪਾਲਿਆ ਨਹੀਂ ਵੱਢਣ ਨੂੰ ਜੀ ਕਰਦਾ ਨਿਆਣਿਆਂ ਦਾ। ਉਹ ਕਹਿੰਦੇ ਨਾ ਅਸੀਂ ਨਹੀਂ ਵੱਢਣ ਦੇਣਾ, ਅਸੀਂ ਵੇਚਣਾ ਹੀ ਨਹੀਂ ਹੈ।
ਇਹ ਵੀ ਠੱਗੀ।
ਠੱਗੀ ਹੋਈ ਹੈ, ਅਸੀਂ ਨਹੀਂ ਵੇਚਣਾ, ਅਸੀਂ ਤਾਂ ਰੱਖਣਾ ਘਰੇ। ਕੁੱਤਿਆਂ ਨਾਲ ਮੋਹ ਹੋ ਜਾਂਦਾ, ਪਸ਼ੂਆਂ ਨਾਲ ਮੋਹ ਹੋ ਜਾਂਦਾ। ਆਤਮਾ ਤਾਂ ਸਾਰਿਆਂ 'ਚ ਇੱਕੋ ਹੀ ਹੈ ਨਾ। ਹਾਂ।